ਬੰਦੀ ਗੁਆਰੇਰੀ ਮਹੱਲਾ ਚੌਥਾ ਕਿਰਸਾਣੀ ਕਿਰਸਾਨ ਕਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੂਰੀ ਹੋਈ ਕਰੇ ਮਾਤਾ ਜੀ ਮਹਾਰਾਜਾ ਜੀ ਇਥਨੇ ਤੇ ਸੰਗੀਤ ਆਰੰਭ ਕਰਨੇ ਨਿਸਾਰਿਆ ਸੁਖ ਸੰਗਤ ਨੇ ਕਾਲ ਕਹੀ ਰੀਤ ਜਾਣ ਕੇ ਗੁਰਾਂ ਨੇ ਨਮਸਕਾਰ ਕੀਤੀ ਉਹ ਤੇ ਦੀ ਪਾਦਸ਼ਾਹ ਗੁਪਤ ਰੀਖੇ ਕਾ ਕਹਨੇ ਰਿਹਾ ਸਮਾਏ ਸਾਰੇ ਅੰਧੇ ਜੀ ਆਪਕਰਮ ਸਰਗਰੀ ਸਤਿਗੁਰੂ ਜੀ ਜਿਸ ਪਰ ਕੈ ਸਾਇਦ ਸਿੰਘ ਜੀ ਬੱਦਲ ਜੇ ਬਰਸਨੇ ਕਰਕੇ ਪੁੱਤੀਆਂ ਹੀ ਖੇਤੀਆਂ ਜਿਹੜੀਆਂ ਹਨ ਕੁਮਲਾਈਆਂ ਹੋਣੀਆਂ ਹਰੀਆਂ ਹੋ ਜਾਣੀਆਂ ਇਹ ਸਤਿਗੁਰੂ ਮਾਰਾ ਸਾਹਿਬ ਜਦੋਂ ਮਿਹਰ ਦਾ ਮੀਂਹ ਵਰਸਾਉਂਦੇ ਹਨ ਤੁਰੇ ਇਸ ਵਸਦੇ ਹਨ ਤੁਮਗਣ ਲਈਆਂ ਪੁੱਤੀਆਂ ਹੀ ਖੇਤੀਆਂ ਉਹ ਜੈਵੀ ਸੁਆਰੇ ਇਨਸਾਰ ਸਰਸੰਤੋ ਹੋ ਗਿਆ ਜਦ ਅੰਗੀ ਪਿਆਰ ਆਦਿ ਕੁਸਾਰ ਜਿਨੇ ਹਰਿਆਉਣ ਕਾ ਸਹਿਤ ਹੋ ਜਾਂਦੇ ਹੈ ਇਨ ਗੁਣਾਂ ਦੇ ਸਹਿਤ ਹੋਣੇ ਕਰਕੇ ਪ੍ਰੇਮ ਰੂਪੀ ਸਾਧ ਸੰਗੇਗੀ ਉਹਨਾਂ ਦੇ ਕਈ ਪੁੰਗਰ ਪੰਨ ਲੱਗ ਜਾਂਦੇ ਹਨ ਅਤੇ ਬ੍ਰह्म ज्ञान ਦੀ ਫਲ ਲੱਗ ਜਾਂਦੇ ਹਨ ਆਤਮਾ ਨੰਦ ਦੀ ਪ੍ਰਾਪਤੀ ਰੂਪ ਰਾਸਲੀ ਪ੍ਰਾਪਤੀ ਹੁੰਦੀ ਹੈ ਜੇ ਗੁਰੂ ਮਹਾਰਾਜ ਸਾਹਿਬ ਬੱਜੋ ਦੀ ਦਰਖਾ ਕਰਕੇ ਚੁਕੇ ਹੋਏ ਜਿਹੜੇ ਮਨ ਹਨ ਉਹ ਹਰੇ ਭਰੇ ਹੋ ਜਾਂਦੇ ਹਨ ਜਿਵੇਂ ਅੰਮ੍ਰਿਤ ਦੀ ਵਰਖਾ ਜਦੋਂ ਬੱਜੋ ਤੋਂ ਹੋਵੇ ਫਿਰ ਫੋਕੜ ਬਰਸ਼ੀ ਹਰੇ ਹੋ ਜਾਂਦੇ ਹਨ ਇਸੇ ਪ੍ਰਕਾਰ ਸਾਹਿਬ ਸਿੰਘ ਜੀ ਗੁਰੂ ਮਹਾਰਾਜ ਸਾਹਿਬ ਅਕੀਰਤ ਦਾ ਜਦੋਂ ਅੰਮ੍ਰਿਤ ਦੀ ਬੂੰਦ ਅੰਮ੍ਰਿਤ ਨਾਮ ਦੀ ਦਰਖਾ ਕਰ ਜੇ ਹਨ ਜਦੋਂ ਚੁਕੇ ਮਨ ਦੇਮਖਣਗੇ ਨਾ ਸਰਬਤ ਕੁਲ ਖਾਨੇਗੇ ਕੋਈ ਪਰਮੇਸ਼ਰ ਦੇ ਤ੍ਰੇਂ ਦੀ ਹਰਿਆਵਲ ਕੋ ਸੇਤ ਹੋਏ ਅੰਦੇ ਹਮ ਜਿਸ ਪ੍ਰਕਾਰ ਸਾਇ ਸੰਜੀ ਸ਼ਾਂਤੀ ਮੂਦ ਜੇ ਕਿਸੇ ਗਰੀਬ ਨੂੰ ਸਿੱਕੇ ਕਹਿ ਜੇ ਉਹਨੂੰ ਰਾਜਾ ਬਣਾ ਦੇਣ ਦੀ ਹੈ ਇਸੇ ਪ੍ਰਕਾਰ ਇਹ ਜਮਨਾ ਜਨ ਮantra ਹੋ ਗਿਰ ਕੰਗਾਲ ਜੀਵ ਹੈ ਜਦ ਸਰਗਿਆਂ ਦੀ ਪਰਮ ਪੂਰਤਕ ਰਿਸ਼ਿਧਿਆ ਰੂਪੀ ਬੂ ਨੂੰ ਉਹ ਦੁਗਵੰਤਿ ਸ੍ਰੋਤ ਪੰਦੀ ਹੈ ਉਹਨੂੰ ਬ੍ਰਹਮ ਦਾ ਰੂਪ ਇਹ ਜੀਵ ਦੇ ਕਾਈ ਬਣਾ ਦਿੰਦੀ ਹੈ ਅਗੇ ਜਿਸ ਪ੍ਰਕਾਰ ਸਾਂਗ ਸਿੰਘ ਜੀ ਸ਼ਾਂਤੀ ਮੂਨ ਜਿਹੜੀ ਗੰਗੇਸ਼ਰ ਦੇਤੇ ਕਹੇ ਉਹਨ ਕੀ ਅਸਰੇ ਕਰੁੰਦੀ ਹੈ ਕਿਉਂ ਜਿਹੜੇ ਨਸਰਦਿਕ ਹੋ ਗਏ ਹਨ ਉਹ ਮੇਰੇ ਹਿੰਦੇ ਰੂਪੀ ਸ੍ਰਾਂਤੇ ਜਦੋਂ ਗੁਰਾਂ ਦੀ ਸਿੱਖੇ ਰੂਪੀ ਸ਼ਾਂਤੀ ਮੂਨ ਪ੍ਰਾਪਤ ਹੁੰਦੀ ਹੈ ਉਹਦੇ ਮਸਤੈਨ ਕਰਮ ਰੂਪੀ ਕੇਸਰੀ ਹੋ ਜਾਂਦੇ ਹਨ ਕਿਉਂ ਜਿਸ ਪ੍ਰਕਾਰ ਸਾਂਗ ਸਿੰਘ ਜੀ ਜਿੱਦਰ ਦੇ ਮੂੰਹ ਚ ਕਹੇ ਸ਼ਾਂਤੀ ਮੂਨ ਤਾਂ ਹੈ ਤੇ ਜਾਂਦਾ ਹੈ ਇਹ ਵੀ ਜਿਹੜੇ ਬੇਮੁਖ ਲੋਕ ਹੈ ਹੰਕਾਰ ਕਰਦੇ ਗਏਂਗੇ ਅਤੇ ਗੁਰਮੁਖ ਜਿਹੜੇ ਹਨ ਉਹ ਨਿਮਰਤਾ ਦੇ ਨਾਲ ਸਭਾ ਜੇ ਸ਼ਾਂਤੀ ਗੁੰਮ ਹੋ ਬਰੀ ਹੋਈ ਸਾਹਿਬ ਸਿੰਘ ਜੀ ਦੇਰੀ ਤੇ ਚਾਹੀਏ ਤਾਂ ਚਰਨ ਬਣ ਜਾਂਦਾ ਹੈ ਅਤੇ ਜੇ ਕਰਕੇ ਨਿਮਰਤਾ ਤੇ ਕਹੇ ਤਾਂ ਵੀ ਚਰਨ ਪੈਦਾ ਹੋ ਜਾਂਦਾ ਹੈ ਕਾਲੀ ਜੇ ਕਹੇ ਤਾਂ ਵੀ ਚਰਨ ਪੈਦਾ ਹੋ ਜਾਂਦਾ ਹੈ ਇਸੇ ਪ੍ਰਕਾਰ ਸਾਹਿਬ ਸਿੰਘ ਜੀ ਜਿਹੜੇ ਮੈਨੂੰ ਮਰ ਕੇ ਭਾਵੇਂ ਕਹਦੇ ਹੁਆ ਹੈ ਗੁਰਾਂ ਦੀ ਸਿਖਿਆ ਦੀ ਸ਼ਾਂਤੀ ਮੂਰਗਿਨ ਰੋ ਪਾਈ ਜਾਂਦੀ ਹੈ ਕੋਈ ਮਨ ਮਾਰਾ ਦੇਗ ਰਾਗ ਰੂਪੀ ਚੰਨ ਨਾਵੇਂ ਹੋ ਜਾਂਦੇ ਹਨਗੇ ਅਜੇ ਨਿੰਮ ਵਰਗੇ ਇਸੇ ਪ੍ਰਕਾਰ ਜਿਹੜੇ ਸਭ ਸੰਗੇ ਜੀ ਕਾਲੀ ਜੀ ਨਹੀਂ ਐਵੇਂ ਜੇ ਤੁਸੀਂ ਸੰਸਾਰ ਦੀ ਕਾਲਮ ਤੋਂ ਲੋਣ ਵਾਲੇ ਉਹਨਾਂ ਦੇ ਅੰਦਰ ਵੀ ਪਰਮੇਸ਼ਰ ਦੀ ਧਰਦੀ ਰੂਪ ਚੰਨ ਨਾਵੇਂ ਪੈਦਾ ਹੋ ਜਾਂਦਾ ਹੈ ਇਸੇ ਪ੍ਰਕਾਰ ਸਾਹਿਬ ਸੰਗੇਵੀ ਗੁਰੂ ਮਹਾਰਾਜ ਸਾਹਿਬ ਦੀ ਸਿੱਖਿਆ ਜਿਨਾ ਤ੍ਰੇਮੀ ਅੰਕਾਰੀ ਹੈ ਉਹ ਨਿਹਾਲ ਹੋ ਜਾਂਦੇ ਹਨ ਬਲਵੰਨੀ ਵਰਖਾ ਕਰਕੇ ਜਿਵੇਂ ਔੜਾਂ ਲੱਗੀਆਂ ਜੀ ਖੇਤੀਆਂ ਹਰੀਆਂ ਹੋ ਜਾਂਦੀਆਂ ਐ ਜਿਹਦੇ ਮਨ ਨੂੰ ਸਰਦ ਕੋਈ ਔੜਾਂ ਲੱਗੀਆਂ ਉਥੇ ਸੁਭਗਣਾਂ ਦੀਆਂ ਖੇਤੀਆਂ ਹਰੀਆਂ ਹੋ ਜਾਂਦੀਆਂ ਹਨ ਇਹ ਸਾਈ ਗੁਰੂ ਬੱਜੇ ਵੀ ਨਹੀਂ ਆਏ ਸਦਾ ਵਰਖਾ ਕਰਦੇ ਹਨ ਅੱਜ ਪਰ ਕਰਨ ਕਿਰਪਾਲਤਾ ਕਰਕੇ ਹੁਣ ਸਹੀ ਨਵੇਂ ਸ਼ਬਦ ਨੂੰ ਗੌਰੀ ਘਾਰੇ ਵਿੱਚ ਗਵਾਰੇ ਦੀ ਜਾਤੀ ਆ ਗੋਰੀ ਦੀ ਕਿਥੇ ਤੁਹਾਨੂੰ ਕਿਹਦੇ ਚਾਰਗੇ ਹਨ ਮੈਂ ਵੀ ਗਵਾਰੇ ਦੀ ਮਹੱਲਾ ਚੌਥਾ ਕਿਰਤਾਲੀ ਕਿਰਤਾਨ ਕਰੇ ਜਿਵੇਂ ਜੇਨ ਚ ਨਾ ਉਹ ਸਭ ਵੀ ਆਪਣੇ ਮੁਖਰਦਨ ਤੋਂ ਚਾਰਗੇ ਹਨ ਕਿਰਤਾਲੀ ਕਿਰਤਾਨ ਕਰੇ ਮਨੁੱਖਾਂ ਦੇ ਸਭ ਜੀ ਗਾਇਰ ਹੈ ਉਹ ਪਰਸੈਣੀ ਖੇਤੀ ਦੇ ਕੰਮ ਹੀ ਕਰਦਾ ਹੈ ਲੋਕਾਂ ਜੀਵ ਨੂੰ ਲਾ ਆਪਣੇ ਜੀਵ ਜਨ ਨੂੰ ਲਾ ਕਰਕੇ ਲੋਕਾਂ ਇੱਛਾ ਕਰਦਾ ਚਾਹੁੰਦਾ ਹੈ ਹਲ ਜੋਤੈ ਉਦੰ ਕਰੇ ਵੱੱਡੇ ਸਦਕੇ ਨੂੰ ਕਰਕੇ ਹਲ ਜੋੜਦਾ ਹੈ ਤੇ ਉਦੰ ਕਰਦਾ ਹੈ ਜ਼ਮੀਨ ਨੂੰ ਬਹਣ ਵਾਸਤੇ ਮੇਰਾ ਪੁੱਤ ਠੀਕ ਹੈ ਮੇਰੇ ਪੁੱਤ ਜੇ ਮੇਰੀਆਂ ਧੀਆਂ ਇਸ ਹੀ ਚੋਂ ਆ ਜਿਹੜਾ ਪੈਦਾ ਹੋਵੇਗਾ ਉਹ ਖਾਣ ਜੀ ਆ ਇਸੇ ਪ੍ਰਕਾਰ ਸਾਧ ਸੰਗੇ ਜੀ ਜਿਹੜੇ ਗੁਰਮੁਖ ਹਨਗੇ ਇਰਸ਼ਾਨ ਬਣ ਕੇ ਉਹ ਆਪਣੀ ਜੀਵਨ ਪ੍ਰੀਤ ਧਰਤੀ ਵਿੱਚ ਕ੍ਰਿਸ਼ਾਣੀ ਪਰਮੇਸ਼ਰ ਦੀ ਭਗਤੀ ਵੀ ਕਰਦੇ ਹਨ। ਦੂਤੈ ਜੀਉ ਲਾਖ ਜਿਹਾ ਲਾ ਕੇ ਲੋਕੈ ਚੰਗੇ ਰਹਿਣੇ ਹਨ ਕੇ। ਹਲ ਜੂਤੈ ਉਦਮ ਕਰੇ ਉਤਾਰੂਪੀ ਹੈ ਜੋਗਦੇ ਸਖ ਸੰਤੋਹ ਨੂੰ ਬੈਲ ਗੁਣਾ ਆਕੀ। ਉਦਮ ਕਰ ਗਏ ਅੰਮ੍ਰਿਤ ਗਏ ਖੁੱਲ੍ਹਾ ਉਦਮ ਕਰਕੇ ਅੰਤ ਕੀਆ ਸ੍ਰੀਮੁਖ ਕੋ ਚਾਰ ਦੀ ਬਾਤ ਪ੍ਰਾਪਤ ਹੁੰਦੀ ਹੈ ਮੇਰਾ ਪੁੱਤ ਤੀਖਾ ਮੇਰੇ ਪੁੱਤ ਜਿਹੜਾ ਮਨ ਹੈ ਤੇ ਤੀ ਬੁੱਧ ਹੈ ਇਹ ਗੁਣਾਂ ਨੂੰ ਧਾਰਨ ਕਰਕੇ ਨਿਹਾਲ ਹੋਣਗੇ ਇਹ ਜਿਵੇਂ ਦ੍ਰਿਸ਼ਟਾਂਤ ਤੇ ਜਾਤ ਰਿਖਾ ਕਰੇ ਵੀ ਜੋ ਹਰ ਜਨ ਹਰ ਹਰ ਜਪ ਕਰੇ ਸ੍ਰੀ ਸੁਖਮੰਦਰ ਜਿਹੜੇ ਹਰੀ ਦੇ ਪਿਆਰੇ ਜਨ ਭਗਤ ਹਨ ਉਹ ਜੋ ਹਰੀ ਸਾਰਿਆਂ ਦੇ ਪਾਪਾਂ ਦੇ ਹਰਨ ਵਾਲਾ ਪਰਮੇਸ਼ਰ ਹੈ ਹਰੀ ਦੇ ਦੁੱਖਾਂ ਨੂੰ ਨਾਸ ਕਰਨ ਨੂੰ ਆਇਆ ਜੋ ਹਰਿ ਹਰਿ ਕ੍ਰਿਸ਼ਣिश्वर ਹੈ ਹਰੀ ਹਰਿ ਕੀ ਪਾਪਾਂ ਨੂੰ ਗੁਟਕੀ ਤਨ ਕੋਈ ਸਮਰਚਾ ਹੈ ਜੇ ਦੁਸ਼ਤੀ ਸਮਾਇਦੀ ਸਿੰਗਰੇ ਜਾਵੇ ਤਾਂ ਵੀ ਪਾਪਾਂ ਨੂੰ ਹਰਨ ਆਇਆ ਜੋ ਕੁਨੈਸ਼ਵਰ ਹੈ ਉਹਦੇ ਨਾਮ ਦਾ ਜਾਪ ਕਰਦੇ ਹਨ ਹਰ ਅੰਤ ਛੁੜਾ ਹੈ ਕਿਉਂਕਿ ਹਰੀ ਜੋ ਅਕਾਲ ਪੁਰਖ ਹੈ ਅੰਤ ਦੇ ਸਮੇਂ ਸਮੇਂ ਛੁੜਾਏਗਾ ਜਿਹਨਿ ਤਰਸਾਣੀ ਤਰਸੋਂ ਖਾਲਨਾ ਕਰਵੇ ਹੈ ਕਿਵੇਂ ਹੰਤੂ ਮਿਛੇ ਲਾ ਲੇਗਾ ਪਰ ਮੇਨੂੰ ਨਿਸ਼ਚੈ ਹੈ ਗੁਰਮੁਖਾਂ ਦਾ ਮੈਂ ਮੂਰਖ ਕੀ ਗੱਤ ਕੀ ਜੈ ਮੇਰੇ ਰਾਹ ਤੂੰ ਵਹਿਜੀ ਜੇ ਦੇਹਰ ਬਗਤਿਆ ਅਰਜਣ ਕਰ ਗਏ ਮਹਾਰਾਜ ਮੈਂ ਲੋਭ ਜਿਹੜੇ ਆ ਵਿਦਿਆਤਰ ਪਰ ਕੇ ਆਪਣੇ ਆਪ ਨੂੰ ਵਿਦਵਾਨ ਕਹਾਉਂਦੇ ਐ ਬੜੇ ਸ਼ਾਸਤਰ ਗਿਆਤੇ ਕਹਾਉਂਦੇ ਐ ਮੈਂ ਤਾਂ ਮਹਾਰਾਜ ਸ਼ਾਸਤਰ ਗਿਆਨ ਤੋਂ ਰਹਿ ਤੂ ਮੂਰਖ ਬਸ ਸਮਝਾ ਅਤਿ ਪਰਮਾਰਥ ਦੀ ਮੈਨੂੰ ਸੂਝ ਨਹੀਂ ਮੈਂ ਇਸ ਕਰਕੇ ਮੂਰਖਾ ਮਹਾਰਾਜ ਮੈਂ ਮੂਹ ਆਪਕੀ ਇੰਦਰੀਆਂ ਨੂੰ ਰਸ ਕਰਕੇ ਆਪ ਦੀ ਸ਼ਰਨ ਪਿਆ ਹੈ ਰੋਗ ਕਰਕੇ ਮੇਰੀ ਗਤੀ ਕਲਿਆਣ ਕਰ ਦੇ ਹੋਏ ਮੇਰੇ ਰਾਮ ਪਰਮੇਸ਼ਰ ਗੁਰ ਸਤਗੁਰੂ ਸਿਵੈ ਹਰ ਲਾਏ ਹਮਤੈ ਜੀ ਅਸੀਂ ਹੋਰ ਕੰਮ ਤਾਂ ਕਰਨ ਯੋਗੇ ਨਹੀਂ ਹਾਂ ਗੁਰੂ ਜੋ ਪੂਜਨੀਕ ਸਤਗੁਰੂ ਨਾਨਕ ਦੇਵ ਬ੍ਰਹਮ ਪ੍ਰੀਤੰਦਾ ਸਰੂਪ ਹਨ ਸਤਿਗੁਰੂ ਨਾਨਕ ਦੇਵ ਜੀ ਗੁਰੂ ਅੰਗਦ ਸਾਹਿਬ ਜੀ ਗੁਰੂ ਅਮਰਦਾਸ ਸਾਹਿਬ ਜੋਤੀ ਜੋਤਿ ਹੁਣੇ ਪੂਰਨਿਕ ਜੋ ਸਤਿਗੁਰੂ ਹਨ ਉਹਨਾਂ ਦੀ ਹਰੀ ਸੇਵਾ ਚ ਲਾ ਸਾਨੂੰ ਇਹ ਕੰਮ ਵਿੱਚ ਲਾ ਅਸੀਂ ਇਹ ਲੋ ਨਿਰਣਾ ਜਾਂਦੇ ਇਹ ਕਾਰਜ ਕਰ ਰਹੇ ਹੋਏ ਕੋਈ ਕਹਿਲ ਦੀ ਸੇਵਾ ਰੂਪੀ ਕੰਮ ਅਸੀਂ ਕਰੀਏ ਇਹ ਸਾਨੂੰ ਕੰਮ ਲਾਉ ਸਕੇ ਸਾਚ ਰਹਿਉ ਮੈਂ ਤੁਰੂ ਸੌਦਾਗਰੀ ਜਿਸੁ ਪ੍ਰਕਾਰੁ ਸੁਦਾਗਰੀ ਵਪਾਰ ਕਰਨ ਉਹ ਤੇ ਘੋੜਿਆਂ ਦੇ ਜਿਹੜੇ ਵਪਾਰੀ ਉਹਨੂੰ ਸਵਾਗਰ ਪਈ ਹੈ ਉਹ ਘੋੜੇ ਖਰੀਦ ਕਰਕੇ ਕੋ ਮੰਡੀ ਵਿੱਚੋਂ ਲੈ ਕੇ ਤੇ ਪੁਰੇ ਘੋੜਿਆਂ ਨੂੰ ਸਵਾਗਰੀ ਵਪਾਰ ਕਰਨ ਉਹ ਤੇ ਘੋੜਿਆਂ ਦਾ ਸਵਾਗਰ ਧਾਵੇ ਉਹ ਸਵਾਗਰ ਹੋਣਗੇ ਦੂਸਰੀ ਮੰਡੀ ਨੂੰ ਧਾਕੇ ਜਾਂਦੇ ਦੌੜ ਕੇ ਜਾਂਦੇ ਹਨ ਨਾਲ ਖੱਟਾ ਆਸਾ ਕੜਾ ਉਹਨਾਂ ਖੜੀਏ ਜੇ ਐਸ ਕਰਦੇ ਹੈ ਮਾ ਬਾਜ਼ੂਰੀ ਕਿ ਸਾਡੇ ਤਾਂ ਹੀ ਨਫਾ ਹੋਵੇਗਾ ਜਿਹੜਾ 200 ਨੂੰ ਲੈਂਦਾ ਉਹ 300 ਚ ਵੇਚਨੇ ਹੈ ਹਜ਼ਾਰ ਨੂੰ ਲੈਂਦਾ 2000 ਚ ਵੇਚਨੇ ਇਹ ਮਾਇਆ ਦਾ ਮੋਹ ਬੁਝਾਉਂਦੇ ਹਨ ਉਸੇ ਪ੍ਰਕਾਰ ਲਾ ਪੂਰੀ ਸੌਦਾਗਰੀ ਇਸੇ ਪ੍ਰਕਾਰ ਨਿਰੰਕਾਰ ਕੀ ਜਿਹੜਾ ਕੈਸੇ ਨਹੀਂ ਮਹੱਲ ਉਸ ਪ੍ਰਕਾਰ ਸੌਦਾਗਰੀ ਨੂੰ ਕੋਲੇ ਸੌਦਾਈ ਕਰਨ ਆ ਕੇ ਜਾਂਦੇ ਹੈ ਇਹ ਸੱਤ ਸੰਪੂਰਨ ਗੁਣ ਜਿਹੜੇ ਐ ਇਹਨੋਂ ਗੁਣਾਂ ਰੂਪੀ ਕੋਰੀਆਂ ਨੂੰ ਲੈ ਕਰਕੇ ਸਭ ਸੰਗਤ ਦੀ ਮੰਡੀ ਦੇ ਵਿੱਚੋਂ ਸਵਦਾਗਰੀ ਵਪਾਰ ਕਰਨ ਵਾਸਤੇ ਸਵਦਾਗਰ ਧਾਵੈ ਸਵਦਾਗਰ ਜਿਹੜੇ ਵਪਾਰੀ ਹਨ ਪਰਮੇਸ਼ਰ ਦੇ ਗੁਰਾਂ ਦੀ ਛਾਂ ਨੂੰ ਚ ਦੌੜ ਕੇ ਜਾਂਦੇ ਹਨ ਚ ਆਉਂਦੇ ਹਨ। ਤਾਨ ਛੱਤ ਆਸਾ ਕਰ ਸਤਿਗੁਰਾਂ ਦੇ ਸੇਖੋਂ ਨਾਮ ਦੀ ਧੰਦੀ ਖੱਟੀ ਖੜਵੇ ਐ ਕਿ ਆਇ ਸੁਲੋਖ ਦੇ ਹਨੇ ਮਾਇਆ ਮੂ ਵਧਾਵ ਮਾਇਜ ਮੂ ਜੀਉ ਪ੍ਰਾਣੀ ਵਧਾਉਦੇ ਮਾਇਆ ਕਉਨ ਪਰਮੇਸ਼ਰ ਦੀ ਭਗਤੀ ਸਾਧ ਸੰਗ ਹਰ ਮਾਇਆ ਸਾਧ ਸੰਗ ਚ ਹਰੀ ਦੀ ਮਾਇਆ ਭਗਤੀ ਪ੍ਰਾਪਤ ਹੁੰਦੀ ਹੈ ਕਿਉਂ ਮਾਇਆ ਭਗਤੀ ਰੂਪ ਮਾਇਆ ਜਿ ਮੋਹ ਬਣਾਉਂਦੇ ਕਿ ਸਾਡੇ ਅੰਦਰ ਭਾਵ ਭਗਤੀ ਮਹਾਰਾ ਜੀ ਪ੍ਰਤੱਖ ਹੋਵੇ ਵਰਤਕ ਹੋਵੇ ਕਿਉਂ ਹਰ ਜਾਣ ਹਰ ਹਰ ਗੂਲ ਤਾਂ ਤੋ ਦਾਸ ਗਿਸ਼ਤਾਂਤ ਕਹੇ ਹੈ ਕੀਰੇ ਹਰੀ ਦੇ ਜਨ ਹਰ ਵੇਲ ਹਰ ਹਰ ਪਰਮੇਸ਼ਰ ਦੇ ਨਾਮ ਨੂੰ ਬੋਲਦਾ ਹੈ ਹਰ ਬੂਲ ਸੁਖ ਪਾਵੇ ਕੀ ਹਰੀ ਦਾ ਜਸ ਬੋਲਣੇ ਕਰਕੇ ਜਿੰਨੇ ਪਹਿਲੇ ਭਗਤ ਸੰਤ ਹੋਏ ਸਾਰੇ ਸੁਖ ਪਾਉਂਦੇ ਰਹੇ ਆ ਤੇ ਆਜ ਵੀ ਨਿਸ਼ਚੈ ਕਿ ਅਸੀਂ ਮਹਾਰਾਜ ਦੇ ਆਤਮਨੰਦ ਰੂਪੀ ਸੁਖ ਨੂੰ ਪਾਵਾਂਗੇ ਮਹਾਰਾਜ ਜਸ ਬੋਲਣੇ ਕਰਕੇ ਦੇਖ ਸਾਂਚੇ ਹੱਤ ਵਾਲੀਆਂ ਜਿਹੜੇ ਜੋ ਮਾਇਆ ਹੈ ਉਹਨੂੰ ਕੱਠੀ ਕਰ ਰਿਹਾ ਹੱਤੀ ਵਿਚ ਬੈਠਾ ਹੈ ਬਣੀਆਂ ਦਾ ਹਾਥ ਕੁਮਾਰ ਗਹਿਣ ਤੇ ਹੱਤੀ ਤੇ ਕਮਾਈ ਕਰਦਾ ਰਹਿੰਦਾ ਹੈ ਕੋਈ ਆਦਮੀ ਵਪਾਰੀ ਸੀ ਜਿਹਨੇ ਉਸਨੇ ਦੁਕਾਨ ਬੰਦ ਹੋਈ ਜਾਣ ਕੇ ਬਣੀਆਂ ਦੇ ਪਾਸ ਉਹ ਲੋਹੇ ਦਾ ਔਮਾਮ ਜਿਹਦਾ ਜਿਹੜਾ ਕੁੱਟਣ ਆਇਆ ਹੁੰਦਾ ਉਹ ਲੈ ਕੇ ਆਇਆ ਉਖਰੀ ਜੀ ਉਹ ਬਣੀਆਂ ਹੈ ਨਹੀਂ ਦੂਜੇ ਬਣੀਆਂ ਨੂੰ ਦੇ ਗਿਆ ਦੂਜੇ ਦਿਨ ਉਹ ਜਦੋਂ ਸੁਤਨ ਉਹ ਲੋਹੇ ਦਾ ਡੰਡਾ ਹੁੰਦਾ ਉਸੇ ਜਿਆ ਲੈ ਕੇ ਗਿਆ ਜਦ ਲਗਾ ਲਾਇਆ ਲਾਲਾ ਕਹਿੰਦਾ ਵੀ ਨਾਲ ਦਾ ਮਾਮ ਜਸਤਾ ਜਿਹੜਾ ਕੁੱਤ ਨੂੰ ਆਈ ਉਖਰੀ ਹੈ ਉਹ ਵੀ ਨਾਲ ਦੇ ਦੇ ਮੈਨੂੰ ਕਹਿੰਦਾ ਕੱਲ ਤੂੰ ਹੈ ਨਹੀਂ ਸੀ ਤੇਰਾ ਬਾੜ ਗਿਆ ਸੀ ਮੈਂ ਦੂਸਰੇ ਬਾਣੀਆਂ ਨੂੰ ਦੇਖਿਆ ਉਸ ਨੂੰ ਉਸ ਵੇਲੇ ਲੋਹੇ ਦੀ ਲੈ ਕੇ ਉਹ ਲਫੀ ਜਿਹੜੀ ਕੁੱਤ ਨੂੰ ਆਈ ਸੀ ਆਪਦੀ ਲੱਤ ਤੋੜ ਲਈ ਕਹਿੰਦੇ ਹੱਟੀ ਜੂਦਾ ਨਹੀਂ ਬਾਹਰ ਜਾਇਆ ਉਹਨੂੰ ਕਿਉਂ ਬੈਠ ਕੇ ਹੱਡੀ ਦੀ ਕਮਾਈ ਕਰਦੇ ਐ ਲੱਤ ਲੰਮੀ ਕਰ ਲਈ ਹੱਡੀ ਤੋਂ ਕਿਤੇ ਜਾ ਨਾ ਸਕਾ ਇਸ ਪ੍ਰਕਾਰ ਦਾ ਨਾਲ ਜੋ ਹੈ ਹੱਡੀ ਵਿੱਚ ਦੇਵ ਰੂਪੀ ਮਾਇਆ ਕਠੀ ਕਰਨ ਦਾ ਬੈਠ ਕੇ ਹੱਡੀ ਦੀ ਕਮਾਉਂਦੇ ਰਹਿੰਦੇ ਉਸ ਤਰੀ ਨਹੀਂ ਮੋਹ ਮੋਹ ਕੇ ਜੋ ਸੰਗੋਚਾਰ ਤੇ ਤਪਉਣ ਲੱਗ ਜਾਂਦੇ ਤੇ ਈ ਮੋਹ ਹੀ ਉਰ ਫਸਾਰਾ ਤੀਸਕਾ ਇਹ ਮੋਹ ਹੈ ਮਾਇਆ ਦਾ ਕਿ ਬਸਾਰਾ ਜੀ ਨਾ ਯੇ ਨੇ ਜੇ ਇਹ ਆਪਣਾ ਜੂਠੇ ਬਾਜ਼ਾਰ ਤੋਂ ਜੀਵ ਲੱਗੇ ਰਹਿੰਦੇ ਹਨ ਜੋ ਹਰ ਜਨ ਹਰ ਭਰ ਸੰਕਿਆ ਇਸੇ ਪ੍ਰਕਾਰ ਹੈ ਇਹ ਹੈ ਹੱਥ ਕਰ ਆਜਾਏ ਸੁੰਮੀ ਇਹ ਜੇ ਮਾਇਨੇ ਤੋਂ ਠੀਕਰਵੇ ਜੇਸੇ ਤਰਕਾਰ ਹੈ ਗਾਣੀਆਂ ਜੀ ਨਹੀਂ ਆਈ ਗੁਰੂਖ ਮਹਾਰਾਜੀ ਭਗਤੀ ਰੂਪ ਇਹੋ ਵਿਸ਼ਿਆਂ ਦੀ ਜੀਵ ਨੂੰ ਨਾਸ਼ ਕਰਨ ਵਾਲੀ ਹੈ ਭੱਤੀ ਨੇ ਸੰਤਿਆ ਕਤਰ ਕਰ ਗਏ ਹਨ ਸੰਗ੍ਰੀਤੀ ਹਕੀਕਤ ਦੇ ਬਹ ਹਾਟ ਕੁਮਾਰ ਕਰਕੇ ਸੰਗ੍ਰੀਤੀ ਹਕੀਕਤ ਮਾਰੇ ਦੇ ਨਾਮ ਦੀ ਕਮਾਈ ਕਰ ਰਹੇ ਹਨ ਉਹ ਝੂਠ ਪਸਾਰਾ ਝੂਠ ਕਾ ਉਹ ਗਿਆਨ ਕਰਕੇ ਜਿਹੜਾ ਪਸਾਰਾ ਸੰਸਾਰ ਝੂਠਾ ਹੈ ਕਿਉਂਕਿ ਜਿਹੜੀ ਪ੍ਰਵਿਰਤੀ ਹੈ ਵੀ ਝੂਠ ਲਈ ਉਹ ਬਿਹਾਰ ਸਾਰਾ ਉਹ ਅਗਿਆਨ ਕਰਕੇ ਇਹ ਕੀ ਪ੍ਰਤੀਕ ਹੋ ਰਿਹਾ ਜੀਆਂ ਨੂੰ ਦੂਖੇ ਲੁਕਾਏ ਭਵਿਕ ਜਨ ਜਾਂਦੇ ਕਿ ਝੂਠੇ ਇਹਨਾਂ ਪਦਾਰਥਾਂ ਸਾਰੇ ਲੋਕ ਲੱਗਦੇ ਹੋਏ ਹੈ ਮੋਹ ਦਾ ਯਾਰੀ ਇਰਖਿਆ ਕਰਨ ਅਭਿਆਨ ਕਰਕੇ ਇਹ ਝੂਠਾ ਪੁਛਾਰਿਆ ਹੈ ਨਾ ਪਰ ਇਸ ਸੰਸਾਰ ਦਾ ਦੂਸਰੇ ਪਰਖੋਂ ਮੋਬਾਦ ਹਣ ਲੱਗਦੇ ਰਹਿੰਦੇ ਹਨ ਕਿਉਂ ਹਰ ਜਾਣ ਹਰ ਧਨ ਸੰਚਿਆ ਹਰੀ ਦੇ ਜਨ ਨੇ ਹਰੀ ਦੇ ਨਾਮ ਰੂਪੀ ਧਨ ਨੂੰ ਇਕੱਤਰ ਕੀਤਾ ਹੈ ਸੰਧਿਆ ਇਕੱਠਾ ਕੀਤਾ ਹੈ ਹਰ ਖਰਚ ਲੈ ਜਾ ਬੈਦ ਦੇ ਨਾਮ ਦਾ ਖਰਚ ਲੈ ਕੇ ਸੱਚਖੰਡ ਦੀ ਪ੍ਰੋਖ ਦੀ ਜਾਂਦੇ ਹਨ ਇਹਨੂੰ ਮਾਇਆ ਮੂਹ ਕਤੰਬ ਹੈ ਮਾਇਆ ਦਾ ਮੂਹ ਪਰਵਾਰ ਇਸੀ ਤੋਂ ਵੱਧਿਆ ਹੋਇਆ ਹੈ ਹਾਏ ਦੂਜੇ ਸਾਰੇ ਇਹ ਜਬਾ ਬਣਿਆ ਰਹਿੰਦਾ ਇਸ ਕਰਕੇ ਜਮਾਂ ਵੀ ਸਾਹੀ ਕਾਲ ਵੀ ਸਾਹੀ ਪੈਂਦੀ ਰਹਿੰਦੀ ਹੈ ਗੁਰਮਤਿ ਸੂਜਨ ਕਰੈ ਗੁਰਮਤਿ ਨੂੰ ਧਾਰਨ ਵਾਲੇ ਗੁਰਮਤਿ ਜੀ ਉਹ ਜਨਪੁਰਖ ਮੁਕਤ ਹੋ ਜਾਂਦੇ ਆ ਤਰ ਜਾਂਦੇ ਹੈ ਜੋ ਦਾਸ ਕੰ ਦਾ ਗੁਰਮਤਿ ਇੱਕ ਸੇਵਕ ਦੇ ਸੇਵਕ ਮਨਵਾਨ ਸੀ ਕਰਕੇ ਸੱਛਾ ਸੋਹਰੇ ਦਾਸੁਮਾਰੇ ਦਾਸ ਦਾਸਮ ਕੇ ਪੈਣੀ ਹਾਰੇ ਉਹ ਜਿਵੇਂ ਬਾਸ ਮਨ ਬਾਣ ਸਵੀਕਾਰ ਕਰਕੇ ਜਿਹੜਾ ਹੁੰਦਾ ਹੈ ਉਹ ਗੁਰਮਤਿ ਦੁਆਰਾ ਸੰਸਾਰ ਸੰਮੁਖੋਂ ਹੰਕਾਰ ਛੱਡ ਕੇ ਤਰ ਜਾਂਦਾ ਹੈ ਹਉਮੈ ਨੂੰ ਵੇਚ ਕਰਕੇ ਜਨ ਨਾਨਕ ਨਾਮ ਧਿਆਇ ਸਰਗੁਨੀ ਜੀ ਕਹਿੰਦੇ ਜਨਨ ਨੂੰ ਕਹ ਮੈਂ ਨਹੀਂ ਗੁਰੂ ਜੀ ਕਹਿੰਦੇ ਨਾਮ ਨੂੰ ਧਿਆਉਣਾ ਚਾਹੀਦਾ ਗੁਰੂ ਐ ਹੁੰਦਾ ਹੈ ਫਿਰ ਮੌਂਦੇ ਹਨ ਗੁਰਮੁਖ ਪਰਗਾ ਜਨ ਗੁਰੂ ਕੇ ਨੰਦਰ ਵਾਰੀ ਜੀ ਦੇ ਗਿਆਨ ਦਾ ਪ੍ਰਕਾਸ਼ ਹੋ ਗਿਆ ਹੈ ਨਿਰਵਰਨ ਇੱਕ ਹੋ ਗਿਆ ਵਰਨ ਦੇ ਪਰਦੇ ਤੋਂ ਰਹਿ ਕੇ ਸਾਰੇ ਫੈਨ ਬਾਹਰੀ ਜੋਤੀ ਹਿਸ ਨੂੰ ਦੇਖਦੇ ਹਨ ਗਉੜੀ ਬੈਰਾਗਣ ਮਹੱਲਾ ਚੰਸਾ ਨਿਤ ਦਿਨ ਸ ਰਾਤ ਲਾਲ ਜਿ ਕਰੇ ਮੰਨ ਤਾਈ ਗੁਰੂ ਸਾਹਿਬ ਦੀ ਸਿੱਖਿਆ ਨੂੰ ਕਲਗਣ ਆਸੇ ਤਰੀੜ ਕੇ ਅਲਾਸ ਕਰਦੇ ਹਨ ਇਹ ਜੀਵ ਕੀ ਕਰਦੇ ਹਨ ਮਿਤ ਦਿਨ ਤੇ ਰਾਤ ਲਾਲਚ ਕਰੇ ਦਿਨ ਤੇ ਰਾਤ ਰਾਤ ਨੇ ਪਦਾਰਥਾਂ ਦੇ ਇਕੱਠਾ ਕਰਨਾ ਲਾਲਚ ਕਰਦੇ ਰਹਿੰਦੇ ਹਨ ਜੀਵ ਪਰਮ ਪਰਮਾਇ ਕਰਮੀ ਧਰਮ ਦੇ ਵਿੱਚ ਇਹੋ ਪਰਮ ਕਿਰਪਾ ਦੇ ਪਰਮਾਇ ਦੇ ਕੋ ਇਹਦੇ ਪਰਮਾਇ ਹੋਏ ਜੀਵਾਂ ਦੇ ਭਰਮ ਦੇ ਰਹਦੇ ਆ ਵਾਸ਼ਨਾ ਕਰਕੇ ਸਿਗਾਰ ਸਿਰਾ ਜੀਗਾਰੀਆਂ ਇਸ ਦੇ ਪੁੱਤਰ ਜਿਹੜੇ ਹਨਗੇ ਉਹ ਤਾਂ ਪੋਤਲ ਹਨਗੇ ਤੇ ਜਿਵੇਂ ਖਾ ਖੋਤਨ ਵਾਲੇ ਬੁਗਾਰੀ ਹੁੰਦੇ ਐ ਇਹ ਉਹਨਾਂ ਦੇ ਪਾਲਣ ਪੋਸਣ ਵਾਲੇ ਬਜ਼ਾਰ ਚ ਕੀ ਹੋਗਾ ਜੋ ਬੁਗਾਰੀ ਕੇ ਸਿਰ ਦੀਜੇ ਦਮਾਮ ਉਹ ਖਸਮੇ ਕੇ ਜਿਹੜੇ ਦੂਸਰੇ ਹਨ ਉਹਿਸ ਤਰ੍ਹਾਂ ਬੁਗਾਰੀ ਦੇ ਸਿਰ ਤੇ ਬੋਝ ਰੱਖਦੀ ਹੈ ਕਿ ਉਹ ਇਸਤਰੀ ਪੁੱਤਰ ਵਾਜੇ ਦਾ ਪਾਲਣ ਪੋਸਣ ਦਾ ਬੋਝ ਕਿਹਾਏ ਦੇ ਇਹ ਬਗਾਰ ਚ ਕੀ ਫਿਰਦਾ ਹੈ ਬਗਾਰੀ ਵਗਾਰੀ ਹੋ ਕੇ ਫਿਰ ਭਾਰ ਉਠਾਏ ਜਿਵੇਂ ਬੇਤਨ ਪੰਚੀ ਦੀ ਹਉਮੈ ਚੱਕੀ ਹੁੰਦਾ ਜਿਹੜਾ ਇਹ ਭਾਰ ਚੱਕਿਆ ਹੋਇਆ ਹੈ ਜਿੱਦੀ ਬਾਹ ਲਾ ਜੋ ਬੱਚੇ ਵੀ ਕੀ ਗਏ ਉਹਨੇ ਫਿਰ ਜੋ ਗੁਰ ਕੀ ਜਨ ਸੇਵਾ ਕਰੇ ਉਹ ਜਨ ਸਭ ਗੁਰੂ ਮਹਾਰਾਜ ਦੀ ਸੇਵਾ ਕਰਦਾ ਹੈ ਉਹ ਘਰ ਕਾ ਕੰਮ ਹਰ ਲਾਏ ਉਹ ਸਾਹਿਬ ਦੇ ਸਰੂਪ ਦੇ ਸੱਚਖੰਡ ਦੀ ਪ੍ਰਾਪਤੀ ਦੇ ਕੰਮ ਤੇ ਘਰ ਦੇ ਕੰਮ ਤੇ ਬਾਸੀ ਲੋਕ ਬਗਾਰ ਕਰਦੇ ਫਿਰਦੇ ਹਨ ਉਹਨਾਂ ਨੂੰ ਘਰ ਦੇ ਕੰਮ ਦੀ ਭਾਅ ਵਧ ਗਈ ਹੈ ਪਰਮੇਸ਼ਰ ਨੂੰ ਲਾਇਆ ਹੈ ਮੇਰੇ RAM ਤੂੜ ਬੰਧਨ ਮਾਇਆ ਮੇਰੇ ਰਾਮ ਪਿਆਰੇ ਅਕਾਲ ਪੁਰਖ ਸਾਦੇ ਮਾਇਆ ਦੇ ਮੋਹ ਦੇ ਬੰਧਨ ਨੂੰ ਤੋੜ ਕਰਕੇ ਕਰ ਕੈ ਕੰਮ ਲਾਹ ਸੰਗਤ ਦੀ ਸੇਵਾ ਕਰਨੀ ਭਜਨ ਮੰਨ ਦੀ ਕਰਨਾ ਇਹ ਰਸ ਮੰਨ ਕਰਨਾ ਹੈ ਕਿ ਗੋ ਨੂੰ ਦਾਉਂਦਾ ਰਹੇ ਏਦਾਂ ਸਮੂਲ ਆਏ ਤੇ ਕਰਦੇ ਕੰਮ ਜੀ ਫੈਨੂ ਸੁਖੀ ਪਾਪਾਂ ਤੇ ਲਾਉਣਾ ਕਰੋ ਨਿਤ ਹਰ ਗੁਣ ਗਾਵੇ ਹਰ ਨਾਮ ਸਮਾਏ ਜਿਵੇਂਾਰੇ ਬਾਤਨੀ ਹਰੀ ਆਪ ਦੇ ਗੁਣਾਂ ਨੂੰ ਗਾਉਂਦੇ ਰਹੀਏ ਕੀਰਤਨ ਦੇ ਪਾਤ ਪਾ ਕੇ ਹਰੀ ਕੋਲੇ ਨਾਮੀ ਪਰਮੇਸ਼ਰ ਤੇਰੇ ਰੂਪ ਵਿੱਚ ਨਾਮ ਕਰਕੇ ਮਸਤ ਹੋ ਕੇ ਤੇਰੇ ਵਿੱਚ ਸਮਾ ਜਾਈਏ ਮਿਲ ਜਾਈਏ ਰਹਾਉ ਮਾਰ ਪ੍ਰਾਣੀ ਚਾਕਰੀ ਕਰੇ ਪੁਰਖ ਪੈ ਨਰਾਂ ਦੀ ਇਹ ਪ੍ਰਾਣੀ ਪ੍ਰਾਣੋ ਧਾਰੀ ਜੀਵ ਲੋਕਾਂ ਦੀ ਨੌਕਰੀ ਕਰ ਰਿਆ ਫਿਰਿਆ ਹੈ ਨਰਪਤ ਰਾਜੇ ਅਰਥਾਉਂਦੇ ਪਤੀ ਜਿਹੜੇ ਰਾਜੇ ਹੈ ਉਹਨਾਂ ਦੀ ਨੌਕਰੀ ਇਹ ਪੁਰਸ਼ਾਂ ਚੋਂ ਪ੍ਰਾਣੋ ਧਾਰੀ ਜਿੰਨੇ ਜੀਵ ਹੈ ਕੋਈ ਨੌਕਰੀਆਂ ਕਰਦੇ ਫਿਰਦੇ ਹਨ ਨਰਪਤ ਰਾਜੇ ਅਰਥ ਸਭ ਮਾਲ ਰਹਿੰਦੇ ਕਦੀ ਚਕਰਵਰਤੀ ਪਾਤਸ਼ਾਹਾਂ ਦੀ ਕਈ ਰਾਜਵਾਰੀਆਂ ਨੇ ਮਾਲ ਕਰਾ ਜਾਈ ਆਂਦੀ ਕਦੇ ਰਾਤੇ ਕੋਈ ਛੋਟੇ ਰਾਜੇ ਨਹੀਂ ਨੌਕਰੀ ਕਰਦਾ ਕੋ ਵੱਡਿਆਂ ਰਾਜਿਆਂ ਦੀ ਅਰਥ ਸਭ ਮਾਇਆ ਦੇ ਹੱਥ ਵਸਤੀ ਕਰਦੇ ਹਨ ਕਹ ਬੰਧ ਹੈ ਕਹ দান ਲੇ ਲਾਂ ਤਾਂ ਉਹਨੂੰ ਕੈਦੀ ਕਰ ਲੈਂਦਾ ਹੈ ਰਾਜਾ ਕੋਈ ਗੁਨਾਹ ਹੋ ਜੇ ਤਾਂ ਇਹ ਯਾਰ ਪਾਸੋਂ ਡੰਗਲੈਲੀ ਨੇ 20-20 ਹਜ਼ਾਰ ਮਿਰਚਾਂ ਦੇ ਪਿਛੇ ਹੀ ਧਰ ਲੈਂਦੇ ਐ ਇਸ ਸਰਕਾਰ ਡੰਗਲੈਲਿੰਦਾ ਹੈ ਤਾ ਨਰਪਤ ਮਰ ਜਾਏ ਰਾਜਾ ਹੀ ਮਰ ਜਾਂਦਾ ਜਿਵੇਂ Nehru ਮਰ ਗਿਆ ਤੇ ਕੀ ਹਾਲ ਹੋਈ ਅੰਤ ਨੂੰ ਨੇੜੀ ਕੋਈ ਨਾ ਜਦੀਰ ਸੀ ਉਹ ਵੀ ਸਮਾਪਤੀ ਹੋ ਗਈ ਆ ਸਰ ਆਈ ਮਰਗਾਂ ਦੇ ਨਾਲ ਹੀ ਉਹਨਾਂ ਦੇ ਹਕੂਕ ਚੱਕੀ ਜਾਂਦੀ ਹੈ। ਤਨ ਤਨ ਸੇਵਾ ਸਭ ਨੂੰ ਸਾਥ ਜੀਣੀ ਕੀ। اے ਗੁਰੂ ਸਾਹਿਬ ਦੀ ਸੇਵਾ ਜੇ ਹੈਗਾ ਘਾਟਾ ਨਹੀਂ ਹੈ ਮਾਰਾ ਸਾਹਿਬ ਕੇ ਨਿਹਾਲ। ਤਨ ਤਨ ਸੇਵਾ ਸਭ ਨੂੰ ਸਾਥ ਜੀਣੀ ਕੀ। ਸਾਨੂੰ ਸਤਿਗੁਰੂ ਨਾਨਕ ਦੇਵ ਜੀ ਤਨ ਤਨ ਸੇਵਾ ਸਤਿਗੁਰਾਂ ਦੀ ਕੀਤੀ ਹੋਈ ਜਿੰਨਾ ਸਿੱਖਾਂ ਨੇ। ਉਹ ਸੁਖੀ ਹੈ ਜਿਤ ਹਰ ਹਰ ਨਾਮ ਜਪੋ ਹਰ ਸੁਖ ਪਾਏ ਜਿਸ ਸਾਈਂ ਦੀ ਕਿਰਪਾ ਕਰਕੇ ਪਰਮੇਸ਼ਰ ਹਰੀ ਦੇ ਨਾਮ ਨੂੰ ਜਪ ਕਰਕੇ ਹਰੇਕ ਪ੍ਰਕਾਰ ਦੇ ਸੁਖ ਮੂਰਤ ਕੁੰਧ ਮੁਕਤ ਮੋਹ ਪਾਏ ਏਕ ਨੂੰ ਕਰਕੇ ਗੁਣ ਗਾਏ ਹੰਕਾਰ ਆਜ ਭੋਗ ਵਢਾਈ ਹਰ ਕੇ ਨਾਮ ਕਥਾ ਮਨ ਪਾਈ ਉਹ ਨਿਕਾ ਕਰਤੀ ਸਰੀਰ ਦੇ ਨਾਮ ਕਰਕੇ ਸੁਖ ਨੂੰ ਪਾਉਣਾ ਕੀ ਕਹੇ ਨਿਤ ਸੁਖ ਜੋ ਰਹਿਣ ਵਾਲਾ ਹੈ ਨਿਤ ਸੌਦਾ ਸੂਰ ਕੀ ਕਹਿ ਬਹੁ ਭਾਂਤ ਕਰ ਉਹ ਲੋਕ ਇੰਦਾ ਪਰ ਕੀ ਸੌਦਾ ਸੂਰ ਬਣ ਗਏ ਵਿਹਾਰ ਦਾ ਕਰਦੇ ਹਨਗੇ ਅਰ ਪਰਵੇ ਪਿੱਛੇ ਐਸੇ ਪਿੱਛੇ ਰਿਹਾ ਰੁਪਏ ਪਤੀ ਆਉਣੇ ਇਸ ਪ੍ਰਕਾਰ ਸੂਰ ਦੀ ਆਇਦਾ ਇੰਦਾ ਪਰ ਕੀ ਸੌਦਾ ਕਰਦੇ ਹਨ ਬਹੁਤ ਤਰ੍ਹਾਂ ਕਰਕੇ ਵਿਆਜ ਕਈ ਤਰ੍ਹਾਂ ਦਾ ਇਹ ਵਿਚਾਰ ਗੁਣੇ ਤੋਂ ਢੀਡੇ ਜੇ ਆਉਂਦੇ ਆ ਫਿਰ ਉਹ ਚਾਰ ਗੁਣੇ ਪੈਸੇ ਪਰ ਲੈਂਦੇ ਆ ਇਸ ਪ੍ਰਕਾਰ ਕਈ ਸੂਤ ਪੈਸਿਆਂ ਦਾ ਵਪਾਰ ਕਰਦੇ ਹਨ ਬਹੁਤ ਰੰਗ ਕਰਕੇ ਵਪਾਰ ਲੋਕਾ ਦੇ ਹਨ ਮਾਇ ਕਹ ਤਾਈ ਜਿਵੇਂ ਜੁਦਾਉਣ ਦੇ ਵਾਸਤੇ ਉਹ ਸੌਦਾ ਕਰਦੇ ਨੇ ਜੇ ਪਰਤੀ ਜਾਂ ਲਾਹ ਦੇ ਤਾ ਸੁਖ ਮੰਨੇ ਜਦ ਵਿਆਜ ਸਮੇਤ ਮੂਲ ਵੀ ਆ ਜੇ ਲਾਹਾ ਮਿਲ ਜਾਏ ਤਾਂ ਬੜਾ ਸੁਖ ਮੰਦੇ ਹਨ ਟੋਟੇ ਮਰ ਜਾਏ ਇਹ ਜੇ ਕਰਕੇ ਵਿਆਜ ਨੂੰ ਮੁੜੇ ਤੇ ਮੂਲ ਵੀ ਚਲਿਆ ਜਾਵੇ ਫੇ ਟੋਟੇ ਘਾਟੇ ਜਮਾਰੀ ਜਾਂਦੇ ਹਨ ਜੋ ਗੁਰੂ ਸਿਧਰਕਾੜ ਵਿਸ਼ਿਆਂ ਦਾ ਸੁਖ ਰੂ ਕੀ ਇਹ ਲਾਹਾ ਮਿਲਵੇ ਤਾਂ ਸੁਖ ਮੰਦੇ ਹੈ ਜੋ ਟੋਟੇ ਇਤਨਾ ਵਿਯੋਗ ਹੋ ਜੇ ਸੰਬੰਧੀ ਦਾ ਵਿਹੈ ਨਾ ਹੋਵੇ ਸਰੀਰੀ ਰੋਗੀ ਹੋਵੇ ਇਹ ਘਾਟੇ ਦੀ ਮਾਰੀ ਜਾਂਦੇ ਹਨ ਜੋ ਗੁਰੂ ਸਾਹਿਬ ਜੀ ਗੁਰਪ੍ਰਯੋ ਕਰੇ ਇਹ ਗੁਰੂ ਸਾਹਿਬ ਦੇ ਨਾਇਜਾਂ ਸਾੰਧੀ ਵਾਲ ਭਾਈ ਵਾਲ ਕਹਿੰਦੇ ਹਨ ਲੋਕ ਬੁਕਾਰੀ ਜਿਹੜੇ ਸ਼ਹਿਰਾਂ ਦੇ ਜਿਹੜਾ ਗੁਰੂ ਸਾਹਿਬ ਦੇ ਨਾਮ ਸਾਂਝੀ ਵਾਲੀ ਕਰਦਾ ਹੈ ਤਨਵੰਤਾਂ ਦੇ ਤੇ ਗੁਰਾਂ ਦੇ ਪਾਈ ਨਿਪ ਨਿਪ ਸੁਖ ਪਾਈ ਉਹ ਨਿਪ ਕਰਕੇ ਨਿਪ ਸੁਖ ਨੂੰ ਗੁਰਸੇਖ ਪਾਉਂਦਾ ਹੈ ਗੁਰਾਂ ਨੇ ਤਨਵੰਤਾਂ ਦੇ ਤੇ ਇਹ ਉਮਰ ਕੇ ਨਾਮ ਨੂੰ ਖਰੀਦ ਜਾਏ ਜਿੰਨੀ ਭੂਖ ਅਨਰਾਸ ਸਵਾਦ ਹੈ ਜਿੰਨੀ ਹਨ ਹੋਰ ਮਰਸਾਂ ਦੇ ਸਵਾਦ ਦੀ ਭੁੱਖ ਹੈ ਨਾ ਜੀਵ ਨੂੰ ਕਿ ਮੈਨੂੰ ਆਹ ਪਦਾਰਥ ਪ੍ਰਾਪਤ ਹੋ ਜਾਵੇ ਮੈਨੂੰ ਇਤਨਾ ਸੁਖ ਪ੍ਰਾਪਤ ਹੋ ਜਾਵੇ ਕਿਤਨੀ ਭੂਖ ਫਿਰ ਲੱਗੇ ਜੇ ਮੈਨੂੰ ਪਦਾਰਥ ਕ੍ਰਿਸ਼ਨ ਆਲੂ ਨੂੰ ਜੇ ਮਿਲ ਜਾਵੇ ਕ੍ਰਿਸ਼ਨ ਗਿਰਲੇ ਹੀ ਕੀ ਬੁੱਧੀ ਹੈ ਕੋਡ ਜੋਰੇ ਲੱਖ ਕਰੋਰੇ ਮਨ ਹੋਰੇ ਪਰੇ ਪਰੇ ਕੋ ਲੁੱਗੀ ਹੈ ਉਨੀ ਸੇਵ ਇੱਛਾ ਭੁੱਖ ਲੱਗਦੀ ਹੈ ਕਿ ਮੈਨੂੰ ਜਿੰਨਾ ਪਦਾਰਥ ਮਿਲ ਗਿਆ ਇਹਨਾਂ ਹੋਰ ਮੇਰੇ ਇਸ ਪ੍ਰਕਾਰ ਦੀ ਹੰਤ ਮਣੀ ਰਹੀ ਤ੍ਰਿਸ਼ਨਾਲੂ ਪੁਰਖ ਨੂੰ ਬਿਨਾਂ ਸੰਤੋਖ ਨਹੀਂ ਕੋਈ ਰਾਜਾ ਸੁਭਨਮਨ ਹੋਰ ਹੁੰਦੇ ਸਭ ਕਾਜਾ ਜੇ ਉਹਨੂੰ ਪਦਾਰਥਾਂ ਦੀ ਭੁੱਖ ਇੱਛਾ ਲੱਗਦੀ ਹੈ ਜੇ ਸਹ ਹਰ ਆਪ ਕਿਰਪਾ ਕਰੇ ਜਿਨ੍ਹਾਂ ਦੇ ਤੇ ਮਿਹਰ ਹੈ ਵਾਹਿਗੁਰੂ ਆਪ ਕਿਰਪਾ ਜੀ ਸਵੀਕਾਰ ਦੇਵੇ ਉਹ ਬੇਸ਼ਰਮ ਕਦੇ ਲਹੂ ਉਤਹਾਵੇ ਇਹ ਜੀ ਜਿਹਾ ਮਾਰਾ ਪਾਛੀ ਪਾਵੇ ਹਰੀ ਹਾਲ ਤਰਿੰਦੀ ਹੈ ਉਹ ਦੇਚੇ ਸਿਰ ਗੁਰ ਅੱਗੇ ਭਾਈ ਜਿਨ੍ਹਾਂ ਦੇ ਜੇ ਆਪਣਾ ਸੀਸ ਨੂੰ ਪੰਜਾਂ ਪਿਆਰੇ ਨੇ ਢੇਕਾ ਕੀਤਾ ਸਤਗੁਰ ਅੱਗੇ ਸੀਸ ਝੇਡਦੇ ਹੋ ਜੇ ਸਤਗੁਰ ਸੱਚੇ ਪਾਵੇ ਇਸ ਸਰਕਾਰ ਗੁਰਾਂ ਦੇ ਅੱਗੇ ਆਪਣਾ ਸਿੱਖ ਫਿਰ ਵੇੜ ਕੇ ਹੋਮੇ ਛੱਡ ਕੇ ਗੁਰਾਂ ਦੇ ਵੱਰ ਜਾਂਦੇ ਆ ਜਨ ਨਾਨਕ ਹਰ ਰਸ ਤ੍ਰਿਪਤੀਆ ਉਹਨਾਂ ਦਾ ਮਨ ਸਤਗੁਰੂ ਨਾਨਕ ਦੇਵ ਜੀ ਕਹਿੰਦੇ ਜਨਾਂ ਦਾ ਅਰੀਏ ਪ੍ਰੇਮ ਰਸ ਨਾਮ ਰਸ ਬ੍ਰਹਮ ਰਸ ਕੈ ਕ ਰਜ ਗਿਆ ਹੈ ਫਿਰ ਭੂਖ ਨਾ ਲੱਗੇ ਉਸੇ ਦੁਨੀਆਂ ਦੇ ਪੂਜਾਰੀਆਂ ਤੋਂ ਵੀ ਆਸ ਹੈ ਕ੍ਰਿਸ਼ਨ ਨੂੰ ਕਦੇ ਵੀ ਭੁੱਖ ਨਹੀਂ ਕਦੇ ਵੀ ਲੱਗਦੀ ਹੈ ਮੁਗਤ ਹੋ ਜਾਂਦੇ ਹੈ